ਲੈ ਵੀ ਟਾਇਰ ਬਦਲਣ ਦੀ ਸੇਵਾ ਚੱਲ ਰਹੀ ਆ।
ਅੰਤੜਾਂ ਤੋਂ ਜਿਹੜੇ ਟਾਇਰਾਂ ਦੀ ਸੇਵਾ ਲੈ ਕੇ ਆ ਰਹੇ ਹੈ, ਟਾਇਰਾਂ ਦੀ ਸੇਵਾ ਕਰ ਰਹੇ ਹੈ, ਟਰੈਕਟਰਾਂ ਦੇ ਟਾਇਰ ਪਾਏ ਜਾ ਰਹੇ ਹੈ, ਉਹਨਾਂ ਦਾ ਮੋਰਚੇ ਵੱਲੋਂ ਸਾਨੂੰ ਹੁਕਮ ਹੈ, ਅਸੀਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅੰਕਿਤ ਗਰਗ ਜੀ, ਮੰਡੀ ਪਾਤੜਾਂ।
ਵੀਰੇ ਬਹੁਤ ਬਹੁਤ ਧੰਨਵਾਦ ਐਡੀ ਸੇਵਾ ਸਾਂਭਣ ਲਈ ਯਾਰ। ਵੀ ਮਿੱਤਰੋ, ਅੱਜ ਫੇਰ ਆਏ ਤੇ ਆਪਾਂ ਖਨੋਰੀ ਬਾਡਰ ਤੇ, ਤੇ ਤੁਸੀਂ ਦੇਖ ਸਕਦੇ ਹੋ ਬਈ ਆਹ ਟਰੈਕਟਰਾਂ ਨਾਲ ਪਹਿਲਾਂ ਪੈਂਚਰ ਕਰੇ ਹੋਏ ਸੀ, ਜਿਹੜੇ ਟਾਇਰ ਪਾੜੇ ਹੋਏ ਸੀ, ਤੇ ਉਹਨਾਂ ਦੀ ਸੇਵਾ ਚੱਲ ਰਹੀ ਆ। ਬਾਈ ਪਾਤੜਾਂ ਤੋਂ ਆਏ ਨੇ ਤੇ ਉਹ ਗੱਡੀ ਦੇ ਟਾਇਰ ਆ ਦੇਖੋ, ਆਹ ਇਹਦੇ ਦੋ ਟਾਇਰ ਪੈਂਚਰ ਸੀ, ਇਹ 'ਚ ਵੀ ਟੀਪਾਂ ਪਾਈਆਂ ਨੇ ਤੇ ਬਾਕੀ ਇਹਦੀ ਰਿਪੇਅਰ ਰਹਿੰਦੀ ਆ। ਤੇ ਗੱਡੀ ਲੈ ਕੇ ਆਏ ਹੋਏ ਨੇ ਭਰਾ। ਆਹ ਦੇਖੋ, ਨਾਲੇ ਹਵਾ ਹੋਊਗਾ ਸਾਰਾ ਸਿਸਟਮ ਉਰੀ ਲੈ ਕੇ ਆਏ ਨੇ। ਉਰੀ ਆ ਇਹਦੇ ਚਾਰੇ ਟਾਇਰ ਪਾੜੇ ਹੋਏ ਸੀ, ਇਹ ਅੱਠ ਸੌ ਚੁਰੰਜਾ ਦੇ ਇਹਦੇ ਚਾਰੇ ਟੀਪਾਂ ਚੇਂਜ ਕਰਕੇ ਜਿਹੜਾ ਹਵਾ ਭਰ ਦਿੱਤੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਰਾ ਸਿਸਟਮ, ਨਾਲ ਇਹਦੀਆਂ ਦੋ ਦੋ ਟਾਇਰ ਉਰਲੇ ਪੈਂਚਰ ਸੀ, ਇਹ 'ਚ ਵੀ ਟੀਪਾਂ ਪਾ ਕੇ ਜਿਹੜਾ ਤਿਆਰ ਕਰਤਾ ਇਹ ਵੀ ਟਰੈਕਟਰ। ਤੇ ਇਹ ਸਾਰੇ ਟਰੈਕਟਰਾਂ ਦੀ ਸੇਵਾ ਬਾਈ ਪਾਤੜਾਂ ਤੋਂ ਕਰ ਰਹੇ ਨੇ ਤੇ ਲਾ ਲਏ ਨੇ। ਤੇ ਉਹ ਬਾਈ ਜਿਹੜਾ ਖੜਿਆ ਉਹ ਵਾਈਟ ਉਸ ਵਾਲਾ, ਉਹਦੇ ਵੱਲੋਂ ਬਾਈ ਵੱਲੋਂ ਸੇਵਾ ਕੀਤੀ ਜਾ ਰਹੀ ਆ। ਤੇ ਇੱਧਰ ਦੇਖੋ, ਇਹਦੀਆਂ ਇਹਦੀਆਂ ਵੀ ਟੂਪਾਂ ਚੇਂਜ ਕਰ ਰਹੇ ਨੇ। ਤੇ ਸਾਰੇ ਟਰੈਕਟਰਾਂ ਦੀ ਜਿਹੜਾ ਸੇਵਾ ਬਾਈ ਨੇ ਓਟੀ ਹੈਗੀ। ਤੇ ਇੱਧਰੋਂ ਵੀ ਇਹਦੇ ਵੀ ਟਾਇਰ ਪੈਂਚਰ ਸੀ ਤੇ ਰਹਿ ਗਈ, ਇਹਦੀ ਰਹਿੰਦੀ ਹੈ, ਤੇ ਬਾਕੀ ਲੱਗੇ ਹੋਏ ਨੇ ਭਰਾ ਸਾਰੇ ਉੱਧਰ ਕੋਈ। ਤੇ ਆਹ ਦੇਖੋ, ਤੇ ਆਹ ਭਰਾ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਵੱਡੀਆਂ ਕਰਨ ਵਾਲੀਆਂ ਕਿ ਬੈਂਕਾਂ ਤੱਕ ਕਿੱਥੋਂ ਤੱਕ ਚੱਲ ਕੇ ਆਉਂਦੇ ਆ।
ਵੀਰੇ ਬਹੁਤ ਬਹੁਤ ਧੰਨਵਾਦ ਐਡੀ ਸੇਵਾ ਸਾਂਭਣ ਲਈ ਯਾਰ। ਕੋਈ ਕੋਈ ਹੁੰਦਾ ਬਾਈ ਯਾਰ। ਦੇਖ ਲਓ, ਬਾਈ ਨੇ ਸਾਰੇ ਟਰੈਕਟਰ ਜਿਹੜੇ ਸਹੀ ਕਰਤੇ ਆ ਤੇ ਕਿਸੇ ਦੇ ਟੀਪਾਂ ਪਾਈਆਂ, ਟਾਇਰ ਪਾਏ। ਬਾਈ ਆਪਾਂ ਕਿੱਥੋਂ?
ਪਾਤੜਾਂ ਤੋਂ ਵੀਰੇ।
ਪਾਤੜਾਂ ਤੋਂ ਬਾਈ, ਆਪਣੇ ਸ਼ਹਿਰ ਤੋਂ ਹੈਗਾ। ਤੇ ਬਹੁਤ ਬਹੁਤ ਧੰਨਵਾਦ ਯਾਰ ਸਾਰਿਆਂ ਦੇ, ਜਿਹੜੇ ਮਨ ਜੇ ਟੁੱਟੇ ਹੋਏ ਸੀ ਮਾੜਾ ਬਹੁਤਾ ਸਹੀ ਜੇ ਹੋਏ ਗਿਆ ਹਨਾ। ਬਹੁਤ ਬਹੁਤ ਧੰਨਵਾਦ ਬਾਈ ਸਾਡੀ ਤੇ ਸਾਡੀ ਟੀਮ ਵੱਲੋਂ, ਸਾਡੇ ਸਾਰੇ YouTube channel ਵੱਲੋਂ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਤੇ ਬਾਈ ਨੇ ਯਾਰ ਥੋੜਾ ਜਿਹਾ ਹੌਸਲਾ ਜਿਹੜਾ ਕਿਸਾਨਾਂ ਨੂੰ ਦਿੱਤਾ ਤੇ ਸਾਰੇ ਟਰੈਕਟਰਾਂ ਦੇ ਟਾਇਰ ਆ ਜਿਹੜੇ ਬਾਈਆਂ ਦੇ ਸੈੱਟ ਕਰਤੇ। ਹਵਾ ਦੇਖੋ ਤੁਸੀਂ, ਨਾਲੇ ਲੈ ਕੇ ਆਏ ਨੇ ਸਾਰਾ ਕੁਝ। ਤੇ ਬਾਈ ਦੀ ਆੜਤ ਦੀ ਦੁਕਾਨ ਆ, ਤੇ ਬਾਈ ਉਰੇ ਆਇਆ ਸੀ ਕਹਿੰਦਾ ਮੈਂ, ਤੇ ਬਾਈ ਨੇ ਆ ਕੇ ਦੇਖਿਆ ਵੀ ਇੰਨਾ ਨੁਕਸਾਨ ਹੋਇਆ ਪਿਆਗਾ। ਤੇ ਬਾਈ ਕਹਿੰਦਾ ਮੈਂ ਯਾਰ ਮੈਨੇ ਜ਼ਿੰਮੇਵਾਰੀ ਚੱਕ ਲਈ। ਕੱਲ ਆਇਆ ਸੀ ਤੇ ਅੱਜ ਬਾਈ ਆਹ ਸਮਾਨ ਲੈ ਕੇ ਨਾਲ ਟੀਪਾਂ ਦੇ ਲੋ, ਇਹਦੇ ਚਾਰੇ ਟਾਇਰ ਪਾਟੇ ਹੋਏ ਸੀ ਆ ਟਰੈਕਟਰ ਦੇ, ਚਾਰ ਦੇ ਚਾਰੇ ਸੈੱਟ ਕਰਤੇ। ਤੇ ਅੱਗੇ ਵੀ ਜਿਹੜੇ ਟਰੈਕਟਰ ਖੜੇ ਸੀ, ਅਰਜਨ ਉਹ ਖੜਾ ਫੋਰ ਬਾਈ ਫੋਰ, ਤੇ ਅੱਗੇ ਉਹ ਦੋ ਰਹਿ ਗਏ, ਬਾਕੀ ਸਾਰੇ ਸੈੱਟ ਕਰਤੇ। ਬਾਈ ਦਾ ਯਾਰ ਬਹੁਤ ਬਹੁਤ ਧੰਨਵਾਦ ਬਾਈ। ਕਮੈਂਟ ਕਰਕੇ ਬਾਈ ਦਾ ਯਾਰ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ। ਇਹੋ ਜਿਹੇ ਬੰਦੇ ਹਨਾ ਬਹੁਤ ਘੱਟ ਹੋਵਾਂ।
ਇਹੋ ਜਿਹੇ ਬੰਦੇ ਅੱਗੇ ਆ ਜਾਣ ਫਿਰ। ਤੇ ਬਾਈ ਦਾ ਧੰਨਵਾਦ ਜ਼ਰੂਰ ਕਰਿਓ ਕਮੈਂਟਾਂ 'ਚ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜ਼ਰੂਰ, ਤਾਂ ਕਿ ਹੋਰ ਜ- ਕਿਸੇ ਭਰਾਵਾਂ ਤੱਕ ਜਿੰਨੀ ਕੁ ਜੋਗਰਾ ਕੋਈ ਹੈਗਾ ਹਨਾ ਭਰਾ ਵੀ ਸੇਵਾ ਜਿਹੜੀ ਕਰ ਸਕਦਾ, ਜਿਵੇਂ ਕੋਈ ਮਿਸਤਰੀ ਹੋਇਆ ਜਿਵੇਂ, ਤੇ ਜੇ ਕੋਈ ਹਨਾ ਬਾਈ ਆਹ ਇਲੈਕਟ੍ਰੀਸ਼ਨ ਵਾਲਾ ਮਿਸਤਰੀ ਵੀਡੀਓ ਦੇਖ ਰਿਹਾ ਆਪਣੀ, ਇਹ ਵੀ ਯਾਰ ਜੇ ਕੋਈ ਭਰਾ ਸੇਵਾ ਕਰ ਸਕਦਾ ਬਾਈ ਯਾਰ ਜ਼ਰੂਰ ਕਰਿਓ। ਕੁਛ ਨਹੀਂ ਲੱਗਦਾ, ਇੱਕ ਇੱਕ ਟਰੈਕਟਰ ਤੇ ਇੱਕ ਇੱਕ ਘੰਟਾ ਕੁ ਲੱਗਣਾ, ਕਿਉਂ ਉੱਦਾਂ ਸਾਨੂੰ ਪਤਾ ਨਹੀਂ ਵੀ ਤਾਰਾਂ ਤੂਰਾਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਨਾ ਵੀ ਕਿੱਥੇ ਲੱਗਣੀਆਂ ਨੇ। ਜੇ ਕੋਈ ਆਹ ਸੇਵਾ ਕਰ ਸਕਦਾ ਯਾਰ ਇਹ ਵੀ ਜ਼ਰੂਰ ਪਹੁੰਚਿਓ ਬਾਈ, ਕਿਉਂਕਿ ਚੱਲ ਲਾਈਟਾਂ ਲੂਟਾਂ ਸੈੱਟ ਹੋ ਜਾਣਗੀਆਂ, ਬਾਕੀ ਥੋੜ੍ਹਾ ਬਹੁਤਾ ਅਗਲਾ ਸਮਾਨ ਲਿਆ ਕੇ ਦੇ ਦਿੰਦਾ ਉੱਤੇ ਥੋੜ੍ਹੀਆਂ ਵਾਇਰਿੰਗ ਵਗੈਰਾ ਚੱਲਦੀ ਕਰ ਜਿਓ। ਤੇ ਬਾਕੀ ਹੋਰ ਜੇ ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨੀ ਚਾਹੁੰਦਾ ਕੋਈ ਭਰਾ ਯਾਰ ਜ਼ਰੂਰ ਕਰਕੇ ਜਾਇਓ ਬਾਈ। ਤੁਹਾਨੂੰ ਪਤਾ ਹੀ ਆ ਪਹਿਲਾਂ ਵਾਲੀਆਂ ਵੀਡੀਓ ਦੇਖ ਲਿਓ, ਨੁਕਸਾਨ ਤੁਹਾਨੂੰ ਪਤਾ ਹਨਾ। ਬਾਕੀ ਤਾਂ ਚਲੋ ਕੋਈ ਗੱਲ ਨਹੀਂ, ਮਿਊਜ਼ਿਕ ਸਿਸਟਮ ਦਾ ਬਾਅਦ ਦੀਆਂ ਗੱਲਾਂ ਬਾਕੀ ਤਾਂ ਸਾਰੀਆਂ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਤਾਂ ਕਿ ਕਿਸੇ ਸੇਵਾਦਾਰ ਕੋਲੇ ਜਾਂ ਲੋੜਵੰਦ ਕੋਲੇ ਕਿਸੇ ਕੋਲ ਵੀ ਪਹੁੰਚ ਸਕੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਵੀਡੀਓ ਪੂਰੀ ਦੇਖਣ ਲਈ। ਇਹ ਵੀ ਟਾਇਰ ਬਦਲਣ ਦੀ ਸੇਵਾ ਚੱਲ ਰਹੀ ਆ।
ਜੇ ਮੈਂ ਅੱਜ ਕਰਾਂ ਅੱਜ ਗੱਲ ਕਰਾਂ ਦੋ ਸਾਲ ਦੇ ਬਾਅਦ ਜਿੱਥੇ ਸਰਕਾਰ ਨੇ ਮਿਸ਼ਨ ਕਰ ਰਹੀ ਸੀ, ਆਪਾਂ ਸਾਰੇ ਬੈਠੇ ਸੀ ਜਿੰਨੇ ਬੈਠੇ, ਔਰ ਸਰਕਾਰ ਨੇ ਆਪਣੇ ਅੱਖਾਂ ਪੱਟੀ ਮਿੱਟਾ ਪਾ ਕੇ ਆਪਣੇ ਤੇ ਉਹਨੇ ਅੱਥਰੂ ਗੈਸ ਛੱਡੇ ਜਿੱਥੇ ਮੇਰਾ ਵੀਰ ਚੁੱਪ ਕਰ ਉੱਤੇ ਇੱਕੀ ਸਾਲ ਦਾ ਸਿੱਧੂਆਂ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਮੈਂ ਸਮਝਦਾ ਉੱਨੀ ਸੌ ਸੰਤਾਲੀ ਵਾਲੀ ਜਿਹੜੀ ਯਾਦ ਆ ਜਰਮਨ ਜ਼ਹਿਰ ਵਾਲੀ, ਇਹ ਸਾਨੂੰ ਦਵਾਈ ਗਈ ਸਰਕਾਰ ਨੇ।
ਟੁਕੜਾ ਰੱਖ ਦੂ ਟੂਬ ਦਾ, ਟੂਬ ਦਾ ਅੰਦਰਲੇ ਪਾਸੇ ਟੁਕੜਾ ਰੱਖ ਦੂ।
ਆਇਆ ਤੂੰ ਸਪੋਰਟ ਕਰਦੇ ਯਾਰ, ਉੱਥੇ ਲਿਆਵਾਂਗੇ ਇਹਨੂੰ। ਕਿਵੇਂ ਆ ਸਪੋਰਟ ਦੀਆਂ ਚਾਰੇ ਟੂਬਾਂ ਨਵੀਆਂ।
ਚਾਰ ਟੀਪਾਂ ਕਹਿੰਦਾ ਨਵੀਆਂ ਬਾਈ।
ਗੱਡੀ ਜੀ ਰੱਖ ਲੈ।
ਗੱਡੀ 'ਚ ਰੱਖ ਲਓ ਜੀ।
ਜਿਹੜੀ ਅੱਗੇ ਸਵਿਫਟ ਕਾਰ ਫੁੱਟੀ ਹੋਈ, ਇਹਦੀਆਂ ਚਾਰੇ ਟੀਪਾਂ ਪਾਉਣੀਆਂ ਨੇ, ਨਵੀਆਂ ਲੈ ਕੇ ਆਏ ਨੇ ਬਾਈ। ਕਾਰਾਂ ਦੇ ਵੀ ਪੈਂਚਰ ਜਿਹੜੇ ਕਰੇ ਨੇ, ਸਾਰੀ ਏ ਟੂ ਜ਼ੈਡ ਦੀ ਜ਼ਿੰਮੇਵਾਰੀ ਬਾਈਆਂ ਨੇ ਚੱਕ ਲਈ ਆ। ਟਰੈਕਟਰਾਂ ਦੀ, ਕਾਰਾਂ ਦੀ, ਜਿੰਨੇ ਵੀ ਉਹਦੇ ਵਾਹਨ ਨੁਕਸਾਨੇ ਗਏ ਨੇ ਉਹਦੀ ਜ਼ਿੰਮੇਵਾਰੀ ਬਾਈ ਨੇ ਚੱਕ ਲਈ ਆ। ਕਹਿੰਦਾ ਵੀ ਸਾਰਿਆਂ ਦੇ ਟਾਇਰ ਓਕੇ ਕਰਕੇ ਦੇਣੇ ਨੇ। ਕਿਸੇ 'ਚ ਟੀਪਾਂ ਪਾਈਆਂ ਨੇ, ਆਹ ਦੇਖ ਇਹ 'ਚ ਵੀ ਟੀਪਾਂ ਪਾਈਆਂ ਨੇ, ਇਹਦੇ ਚਾਰੇ ਟਾਇਰ ਪੈਂਚਰ ਸੀਗੇ। ਤੇ ਜੇ ਕੋਈ ਭਰਾ ਯਾਰ ਹੋਰ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦਾ ਯਾਰ ਜ਼ਰੂਰ ਕਰਿਓ ਬਾਈ। ਜਿਵੇਂ ਹਨਾ ਕਿਸੇ ਕੋਲ ਸਮਾਨ ਪਿਆ ਹੁੰਦਾ, ਉਹ ਦੇਖੋ ਸਟੀਅਰਿੰਗ ਵਗੈਰਾ ਟੁੱਟੇ ਪਏ ਨੇ, ਇੱਕ ਵਾਰ ਇਹਨਾਂ ਨੂੰ ਜ਼ਰੂਰ ਤਿਆਰ ਕਰਕੇ ਦਿਓ ਭਰਾਵਾ ਟਰੈਕਟਰ ਸਾਰਿਆਂ ਦੇ। ਬਈ ਉਹ ਵੀ ਗੱਡੀ ਨੁਕਸਾਨੀ ਗਈ ਸੀ ਤੇ ਇਹਦੇ ਵੀ ਟਾਇਰ ਖੋਲ ਲਏ, ਇਹਦਾ ਵੀ ਕੰਮ ਹੋਣਾ ਬਾਕੀ, ਉਹਦੇ ਟਾਇਰ ਚੇਂਜ ਕਰਨ ਲੱਗ ਰਹੇ ਨੇ। ਤੇ ਉਹ ਸਵਿਫਟ ਦੀਆਂ ਟਿਊਬਾਂ ਆ ਗਈਆਂ, ਉਹਦੇ ਟਿਊਬਾਂ ਪਾਉਣੀਆਂ ਨੇ।